ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਇਹ ਵੀ ਨਹੀਂ ਕਿਹਾ ਕਿ ਵੀ ਅਸੀਂ ਤਾਂ ਇਹੀ ਕਿਹਾ ਕਿ ਭੁੱਖਿਆਂ ਭੁੱਖ ਨਾ ਉਤਰੀ, ਵੀ ਰੱਜ ਰੱਜ ਖਾਓ। ਮਹਾਰਾਜ ਨੇ ਬਾਣੀ 'ਚ ਇਹ ਕਿਹਾ, ਕਿਉਂਕਿ ਜਿਹੜੀ ਕਲਯੁਗ ਦੇ ਵਿੱਚ ਬੰਦਿਆਂ ਦੀ ਮੱਤ ਜ਼ਿਆਦਾਤਰ ਪੁੱਠੇ ਕੰਮ ਬਹੁਤੇ ਕਰਦੀ, ਪੁੱਠਾ ਜ਼ਿਆਦਾ ਸੋਚਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਕਹਿੰਦੇ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ ਰਹਾਉ। ਜਤ ਕੀ ਜਟਾ ਜੋਗ ਕੋ ਮੱਜਨ, ਨੇਮ ਕੇ ਨਖਨ ਬਢਾਓ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਸੀਲ ਸੰਤੋਖ ਸਦਾ ਨਿਰਭੈ ਹਵੈ ਬੋ ਤ੍ਰਿ ਗੁਣਾਤੀਤ। ਕਾਮ ਕ੍ਰੋਧ ਹੰਕਾਰ ਲੋਭ ਹਠ ਮੋਹ ਨਾ ਮਨ ਸਿਉ ਲਿਆਵੈ। ਤਬ ਹੀ ਆਤਮ ਤਤ ਕੋ ਦਰਸੇ, ਪਰਮ ਪੁਰਖ ਕਹਿ ਪਾਵੈ। ਸੋ ਮਹਾਰਾਜ ਕਹਿੰਦੇ ਨੇ ਕਿ ਅਲਪਹਾਰ, ਭੋਜਨ ਦਾ ਥੋੜਾ ਘਟਾ ਕਰੋ। ਜਿਵੇਂ ਵਰਤ ਰੱਖਣੇ ਨੇ, ਸਾਰਾ ਦਿਨ ਤਾਂ ਰੋਟੀ ਨਾ ਖਾਧੀ, ਸ਼ਾਮ ਤੱਕ ਇਕੱਠਾ ਕਰਦਾ ਰਹੇ। ਹੁਣ ਵਰਤ ਜਿਹੜੇ ਰੱਖਦੇ ਨੇ ਉਹ ਫਿਰ ਸਾਰਾ ਦਿਨ ਬਾਜ਼ਾਰ ਘੁੰਮਦੇ ਨੇ ਵੀ ਅੱਜ ਸ਼ਾਮ ਨੂੰ ਵਰਤ ਤੋੜਨਾ, ਕੇਲੇ ਉਹ ਯੇ ਵੋ, ਫਰਿੱਜ ਭਰੀ ਹੁੰਦੀ ਪੂਰੀ, ਬਈ ਅਟੈਕ ਕਰਨਾ ਸ਼ਾਮ ਨੂੰ, ਅੱਜ ਇੰਨੀਆਂ ਚੀਜ਼ਾਂ ਖਾ ਜਾਣੀਆਂ, ਕਿਉਂ ਮੈਂ ਵਰਤ ਰੱਖਿਆ ਹੋਇਆ। ਫਿਰ ਉਹਦੇ ਨਾਲ ਹੈਜਾ ਹੋ ਜਾਂਦਾ, ਜ਼ਿਆਦਾ ਖਾਣ ਨਾਲ ਬਦਹਜਮੀ ਹੋ ਜਾਂਦੀ ਹੈ, ਫਿਰ 2 ਦਿਨ ਡਾਕਟਰਾਂ ਦੇ ਚੱਕਰ ਲੱਗਦੇ ਰਹਿੰਦੇ ਨੇ। ਉਹ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਨਾ ਬਹੁਤਾ ਖਾਓ, ਨਾ ਬਹੁਤ ਹੀ ਬੰਦ ਹੀ ਕਰ ਦਿਓ, ਕੁਦਰਤ ਦੇ ਕਾਨੂੰਨਾਂ ਅਨੁਸਾਰ ਚੱਲੋ। ਜੇ ਜਿੰਨੀ ਸਰੀਰ ਨੂੰ ਲੋੜ ਹੈ ਓਨੀ ਰੋਟੀ ਦੇ ਦਿਓ ਇਹਨੂੰ, ਉਸ ਤੋਂ ਘੱਟ ਦਿਓ ਥੋੜੀ ਜਿਹੀ, ਪਰ ਨਾਮ ਬਹੁਤਾ ਜਪੋ। ਸਤਿਗੁਰੂ ਮਹਾਰਾਜ ਕਹਿੰਦੇ ਇੱਕੋ ਹੀ ਗੱਲ ਦੇ ਪਿੱਛੇ ਨਾ ਪੈ ਜਾਇਆ ਕਰੋ ਵੀ ਮੈਂ ਵਰਤ ਰੱਖਿਆ। ਹੁਣ ਸਾਲ ਦੇ ਵਿੱਚ 30 ਵਰਤ ਨੇ ਕੁੱਲ ਇੱਕ ਸਾਲ ਵਿੱਚ, ਤੇ ਮੁਸਲਮਾਨ ਜਿਹੜੇ ਨੇ ਉਹ 30 ਰੋਜ਼ੇ ਇਕੱਠੇ ਹੀ ਰੱਖ ਲੈਂਦੇ ਨੇ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹੁਣ ਇਹ ਭੁੱਖੇ ਰਹਿਣ ਨਾਲ ਪਰਮੇਸ਼ਰ ਦੀ ਪ੍ਰਾਪਤੀ ਨਹੀਂ। ਉਹ ਫਿਰ ਕੀ ਕਰਦੇ, ਰੋਜ਼ਿਆਂ ਵਾਲੇ ਤੜਕੇ 3 ਵਜੇ ਉੱਠ ਜਾਂਦੇ, ਦਾਤਣਾ ਤੜਕੇ ਕਰ ਕਰਾ ਕੇ ਨਹਾ ਕੇ ਉਹ ਰੱਜ ਕੇ ਰੋਟੀ ਖਾ ਲੈਂਦੇ ਨੇ, ਵੀ ਫਿਰ ਦਿਨੇ ਕੁਛ ਨਹੀਂ ਖਾਣਾ, ਮੂੰਹ ਵਿੱਚ ਡੱਕਾ ਵੀ ਨਹੀਂ ਪੈਣ ਦੇਣਾ। ਇੱਕ ਮਹੀਨਾ ਤਾਂ ਉਹਨਾਂ ਨੇ ਇੰਨਾ ਸੰਜਮ ਰੱਖਿਆ, ਫਿਰ 11 ਮਹੀਨੇ ਉਹ ਦੁਨੀਆ ਭਰ ਦੀ ਜੋ ਵੀ ਹੈ ਗੰਦਗੀ ਸਭ ਖਾ ਜਾਂਦੇ, ਕਿਆ ਊਠ ਕਿਆ ਮੱਝਾਂ ਕਿਆ ਡੰਗਰ ਕਿਆ ਸਭ ਖਾ ਜਾਣ, ਫਿਰ ਕੀ ਫਾਇਦਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਸ ਕਰਕੇ ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ।
ਜੇ ਹਜ਼ਾਰਾਂ ਪੁਸਤਕਾਂ ਦੀਆਂ ਲੱਖਾਂ ਸਿਆਣਪਾਂ ਹੋਣ ਤਾਂ ਮਹਾਰਾਜ ਨੇ ਕਿਹਾ ਜੀ ਇੱਕ ਨਹੀਂ ਨਾਲ ਚੱਲਦੀ, ਇਸ ਕਰਕੇ ਪੜ੍ਹਨਾ ਨਹੀਂ ਚਾਹੀਦਾ। ਇੱਥੇ ਇਹ ਤਾਂ ਨਹੀਂ ਕਿਹਾ ਕਿ ਪੜ੍ਹਨਾ ਨਹੀਂ ਚਾਹੀਦਾ, ਇੱਥੇ ਤਾਂ ਇਹ ਕਿਹਾ ਕਿ ਪੜ੍ਹ ਕੇ ਫਿਰ ਉਸ ਦੇ ਉੱਤੇ ਅਮਲ ਕਰੋ। ਜਿਹੜੀ ਪੜ੍ਹਾਈ ਕਰਨੀ ਹੈ, ਪੜ੍ਹਾਈ ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਪੜ੍ਹਿਆ ਲਿਖਿਆ, ਹੁਣ ਆਹ katha ਪੜ੍ਹੀ ਹੋਈ ਹੈ ਤਾਈਓ ਕਰ ਰਹੇ ਹਾਂ, ਇਹਨੂੰ ਸਿੱਖਿਆ ਹੋਇਆ। ਜੇ ਪੜ੍ਹਦੇ ਹੀ ਨਾ, ਜੇ ਇਸ katha ਨੂੰ ਕੋਈ ਕਹੇ ਲੈ ਨਾਲੇ ਆਪ ਕਹਿੰਦੇ ਸਹਿਜ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਉਹ ਜਿਹੜੀਆਂ ਗੁਰਮਤ ਤੋਂ ਬਾਹਰ ਕੋਰੀਆਂ ਸਿਆਣਪਾਂ ਨੇ ਨਾ, ਉਹ ਨਹੀਂ ਕੰਮ ਦਿੰਦੀਆਂ ਹਨ। ਜਿਹੜੀ ਗੁਰਮਤ ਹੈ, ਗੁਰੂ ਦੀ ਸਿਆਣਪ ਹੈ, ਇਹਦਾ ਮਤਲਬ ਗੁਰੂ ਦੀ ਸਿਆਣਪ ਤਾਂ ਕੰਮ ਦਿੰਦੀ ਹੈ, ਪਰ ਬੰਦੇ ਦੀ ਸਿਆਣਪ ਜਿਹੜੀ ਆਪਣੀ ਆ ਉਹ ਨਹੀਂ ਕੰਮ ਦਿੰਦੀ। ਇਸ ਕਰਕੇ ਆਪਣੀਆਂ ਬਹੁਤੀਆਂ ਸਿਆਣਪਾਂ ਦਿਖਾਉਣੀਆਂ ਯੋਗ ਨਹੀਂ ਹੈ। ਤਾਂ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਰਹਿਣਾ ਚਾਲੂ ਕਰੋ। ਫਿਰ ਦੂਸਰੀ ਪੌੜੀ ਵਿੱਚ ਕਹਿੰਦੇ ਨੇ ਹੁਕਮੀ ਹੋਵਨ ਆਕਾਰ। ਪਹਿਲਾਂ ਤਾਂ ਇਹ ਸੀ ਕਿ ਉਹਦੇ ਹੁਕਮ ਦੇ ਵਿੱਚ ਸਾਰੇ ਆਕਾਰ ਬਣੇ ਨੇ। ਹੁਣ ਕੀ ਹੋ ਗਿਆ? ਹੁਣ ਰੱਬ ਦੇ ਪਿਆਰੇ ਭਗਤੀ ਕਰਦੇ ਨੇ ਬਾਬਾ ਬੁੱਢਾ ਜੀ, ਭਾਈ ਬਿਧੀ ਚੰਦ ਜੀ, ਭਾਈ ਗੁਰਦਾਸ ਜੀ, ਐਸੇ ਬੜੇ ਬੜੇ ਮਹਾਨ ਗੁਰਸਿੱਖ ਜਿਹੜੇ ਨੇ। ਹੁਣ ਉਹ ਜਦੋਂ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਨੇ ਨਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਇਹਨਾਂ ਪੰਕਤੀਆਂ ਨੂੰ ਜਦੋਂ ਹੁਕਮ ਦੇ ਵਿੱਚ ਕਮਾਉਂਦੇ ਨੇ, ਉਹ ਰਜਾ ਵਿੱਚ ਚੱਲਦੇ ਨੇ, ਤਾਂ ਇੱਕ ਦਿਨ ਗੁਰੂ ਨਾਨਕ ਦੇਵ ਜੀ ਬਾਬਾ ਬੁੱਢਾ ਜੀ ਦੇ ਮੋਢੇ ਤੇ ਹੱਥ ਰੱਖ ਲੈਂਦੇ ਨੇ ਤੇ ਕਹਿੰਦੇ ਨੇ ਸੰਗਤ ਨੂੰ, ਸਾਧ ਸੰਗਤ ਜੀ, ਅੱਜ ਤੋਂ ਇਹ ਸਾਡਾ ਹੀ ਰੂਪ ਹੋ ਗਏ ਹਨ, ਇਹ ਮੇਰਾ ਹੀ ਰੂਪ ਹੈ ਅੱਜ ਤੋਂ। ਇਸ ਕਰਕੇ ਜਿਹਨੇ ਸਾਡੇ ਦਰਸ਼ਨ ਕਰਨੇ ਹੋਣ ਉਹ ਬਾਬਾ ਬੁੱਢਾ ਜੀ ਦੇ ਦਰਸ਼ਨ ਕਰ ਲਓ। ਛੇਵੇਂ ਪਾਤਸ਼ਾਹ ਨੇ ਕਿਹਾ ਸੀ ਇਹੀ ਬਚਨ ਭਾਈ ਬਿਧੀ ਚੰਦ ਵਾਸਤੇ ਕਿ ਜਿਹਨੇ ਮੇਰੇ ਦਰਸ਼ਨ ਕਰਨੇ ਉਹ ਭਾਈ ਬਿਧੀ ਚੰਦ ਦੇ ਦਰਸ਼ਨ ਕਰ ਲਓ। ਇਸ ਤਰ੍ਹਾਂ ਪਾਤਸ਼ਾਹ ਨੇ ਕਈਆਂ ਵਾਸਤੇ ਇਹ ਜੇ ਬਚਨ ਕੀਤੇ ਨੇ। ਭਾਈ ਇਹ ਵੀ ਕਹਿੰਦੇ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੇ ਹਮ ਕਰੋ ਨਿਵਾਸ। ਇਹ ਵੀ ਕਹਿੰਦੇ ਰਹਿਤ ਸਹਿਤ ਜੈ ਪੰਚੋ ਮਿਲੇ ਮਮ ਸਰੂਪ ਤੈ ਜਾਣੋ ਭਲੇ। ਇੱਥੇ ਹੁਣ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਬਚਨ ਨੇ ਨਾ, ਇਹ ਹੁਣ ਅਨੁਭਵ ਦੁਆਰਾ ਕੀਤੇ ਹੋਏ ਬਚਨ ਹੁੰਦੇ ਨੇ, ਟੀਕਿਆਂ 'ਚ ਇਹ ਬਚਨ ਨਹੀਂ ਮਿਲਦੇ। ਸਟੀਕ ਕਰਨ ਵਾਲਾ ਅੱਖਰਾਂ ਤੱਕ ਹੀ ਸੀਮਤ ਰਹਿੰਦਾ ਹੁੰਦਾ, ਕਿਉਂਕਿ ਉਹ ਬੁੱਧੀ ਤੱਕ ਸੀਮਤ ਹੈ। ਜਦੋਂ ਆਤਮਿਕ ਤੌਰ ਤੇ ਇਹਨਾਂ ਅਨੁਭਵੀ ਅਰਥਾਂ ਨੂੰ ਦੇਖਿਆ ਜਾਂਦਾ, ਹੁਕਮੀ ਹੋਵਨ ਆਕਾਰ, ਜਿਹੜੇ ਉਹ ਹੁਕਮ ਨੂੰ ਮੰਨਣ ਵਾਲੇ ਨੇ, ਹੁਕਮੀ ਲੋਕ, ਰੱਬ ਦੇ ਪਿਆਰੇ, ਉਹ ਪਰਮੇਸ਼ਰ ਦਾ ਹੀ ਆਕਾਰ ਬਣ ਜਾਂਦੇ ਨੇ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਹਿਤਾ ਬਾਬਾ ਬੁੱਢਾ ਜੀ ਸਾਡਾ ਹੀ ਰੂਪ ਨੇ, ਇਸੇ ਪ੍ਰਕਾਰ ਉਹਦਾ ਹੀ ਆਕਾਰ ਬਣ ਜਾਂਦੇ ਨੇ ਪਰਮੇਸ਼ਰ ਦਾ ਹੀ, ਬ੍ਰਹਮ giani ਜਿਹੜੇ ਨੇ, ਕਿਉਂਕਿ ਉਹਨਾਂ ਦੇ ਵਿੱਚ ਉਹੀ ਚੀਜ਼ ਆ ਜਾਂਦੀ, ਉਹਨਾਂ ਦਾ ਆਪਣਾ ਆਪ ਅੰਦਰੋਂ ਖਤਮ ਹੋ ਜਾਂਦਾ। ਕਿਉਂਕਿ ਉਹਨਾਂ ਨੇ ਕੀ ਕੀਤਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਇ। ਉਹਨਾਂ ਨੇ ਹੁਕਮ ਨੂੰ ਸਮਝ ਲਿਆ ਹੈ ਗੁਰੂ ਦੁਆਰਾ, ਉਹ ਹੁਣ ਹਉਮੈ ਦਾ ਬਚਨ ਨਹੀਂ ਕਹਿੰਦੇ। ਜਿਵੇਂ ਪਹਿਲਾਂ ਬਾਬਾ ਜੀ ਨੂੰ ਕਿਹਾ ਸੀ ਕਿ ਪੁਰਖਾ ਹੁਣ ਅੰਮ੍ਰਿਤ ਵੇਲਾ, ਤਾਂ ਬਾਬਾ ਬੁੱਢਾ ਜੀ ਕਹਿਣ ਲੱਗੇ ਨਹੀਂ ਮਹਾਰਾਜ, ਹਾਲੇ ਤਾਂ ਅੱਧੀ ਰਾਤ ਹੈ। ਮਹਾਰਾਜ ਕਹਿਣ ਲੱਗੇ ਨਹੀਂ ਅੰਮ੍ਰਿਤ ਵੇਲਾ ਹੈ। ਨਹੀਂ ਮਹਾਰਾਜ ਹਲੇ ਅੱਧੀ ਰਾਤ। ਤਿੰਨ ਵਾਰੀ ਇਉਂ ਕਹਾਇਆ। ਪਰ ਦੇਖੋ ਜਿਹੜੇ ਉਹਨਾਂ ਦਾ ਰੂਪ ਹੋਏ ਬੈਠੇ ਨੇ ਬਾਬਾ ਲਹਿਣਾ ਜੀ, ਉਹਨਾਂ ਨੂੰ ਕਹਿੰਦੇ ਪੁਰਖਾ ਅੰਮ੍ਰਿਤ ਵੇਲਾ ਹੋ ਗਿਆ। ਅਸਮਾਨ ਵੱਲ ਦੇਖ ਕੇ, ਤਾਰਿਆਂ ਨੂੰ ਦੇਖ ਕੇ ਕਹਿੰਦੇ ਮਹਾਰਾਜ ਹਲੇ ਤਾਂ ਅੱਧੀ ਰਾਤ ਨਜ਼ਰ ਆ ਰਹੀ ਹੈ, ਤਾਰੇ ਹਲੇ ਉੱਥੇ ਗਏ ਨਹੀਂ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਪੁਰਖਾ ਅੰਮ੍ਰਿਤ ਵੇਲਾ ਹੋ ਗਿਆ ਹੈ, ਇਸ਼ਨਾਨ ਕਰ ਲਓ। ਕਹਿੰਦੇ ਜੀ ਸੱਤ ਬਚਨ, ਆਪਾਂ ਤਾਂ ਬਚਨ ਮੰਨਣਾ ਹੈ। ਜਦ ਮੇਰਾ ਗੁਰੂ ਕਹੇ ਅੱਧੀ ਰਾਤ ਕੇ ਅੰਮ੍ਰਿਤ ਵੇਲਾ, ਮੇਰਾ ਗੁਰੂ ਭਾਵੇਂ ਰਾਤ 9 ਵਜੇ ਕਹੇ ਪੁਰਖਾ ਅੰਮ੍ਰਿਤ ਵੇਲਾ ਹੈ, ਸਤਿਗੁਰੂ ਜੀ ਚਾਹਣ ਤਾਂ ਰਾਤ 9 ਵਜੇ ਹੀ ਅੰਮ੍ਰਿਤ ਵੇਲਾ ਬਣਾ ਸਕਦੇ ਨੇ। ਇਹ ਇਹਨਾਂ ਦੀ ਹੋਈ ਸਮਰੱਥਾ, ਹੋਰ ਕਿਸੇ ਦੀ ਨਹੀਂ ਹੈ। ਇੱਕ ਸਮਾਂ ਹੁੰਦਾ, ਕੋਈ ਮਹਾਤਮਾ ਜਿੱਥੇ ਆਪਣਾ ਕਿਲ੍ਹਾ ਹੈ ਆਪਣੇ ਸ਼ਹਿਰ ਪਟਿਆਲੇ ਦਾ, ਇੱਥੇ ਕੋਈ ਮਹਾਤਮਾ ਬੈਠੇ ਸਮਾਧੀ ਕਰ ਲਾ ਕੇ, ਬਾਬਾ ਆਲਾ ਸਿੰਘ ਜੀ ਤੁਰੇ ਜਾ ਰਹੇ, ਕਹਿੰਦੇ ਉਹ ਭਾਈ ਉਰੇ ਆ, ਮੈਂ ਤੈਨੂੰ ਹੀ ਉਡੀਕਦਾ ਸੀ। ਕਹਿੰਦੇ ਇਸ ਟਾਈਮ ਇੰਨੀ ਸੋਹਣੀ ਘੜੀ ਚੱਲ ਰਹੀ ਹੈ ਨਾ, ਜੇ ਤੂੰ ਇੱਥੇ ਮੋੜੀ ਗੱਡ ਦੇਵੇਂ ਤੇ ਇੱਥੇ ਬੜਾ ਵੱਡਾ ਸ਼ਹਿਰ ਬਣ ਸਕਦਾ, ਕਿਉਂਕਿ ਕਈ ਘੜੀਆਂ ਬੜੀਆਂ ਸ਼ੁਭ ਹੁੰਦੀਆਂ ਨੇ। ਉਹਨਾਂ ਨੇ ਬਚਨ ਮੰਨਿਆ, ਉਸੇ ਵਕਤ ਹੀ ਉੱਥੇ ਮੋੜੀ ਗੱਡ ਦਿੱਤੀ ਤੇ ਆਲੇ ਦੀ ਪੱਤੀ ਬਣ ਗਈ। ਆਲੇ ਦੀ ਪੱਤੀ ਪਹਿਲਾਂ ਮਸ਼ਹੂਰ ਹੋਈ, ਹੌਲੀ ਹੌਲੀ ਪੱਤੀ ਆਲਾ ਬਣਿਆ, ਫਿਰ ਪਟਿਆਲਾ ਬਣ ਗਿਆ। ਸ਼ੁਭ ਘੜੀ ਹੈ ਇੱਕ। ਸੋ ਇਸ ਕਰਕੇ ਬਾਬਾ ਲਹਿਣਾ ਜੀ ਨੂੰ ਮਹਾਰਾਜ ਕਹਿਣ ਲੱਗੇ ਪੁਰਖਾ ਅੰਮ੍ਰਿਤ ਵੇਲਾ ਹੈ। ਉਹ ਜਿਹੜਾ ਹੁਕਮੀ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਉਹਦਾ ਹੀ ਆਕਾਰ ਬਣ ਗਿਆ, ਉਹਨੇ ਅੱਗੋਂ ਜਵਾਬ ਨਹੀਂ ਦੇਣਾ।
ਫਿਰ ਹੁਕਮੀ ਦੇ ਹੁਕਮ ਨੂੰ ਮੰਨ ਕੇ ਬਾਬਾ ਲਹਿਣਾ ਜੀ ਗੁਰੂ ਅੰਗਦ ਦੇਵ ਰੂਪ ਹੋ ਗਏ। ਹੁਕਮੀ ਦੇ ਹੁਕਮ ਨੂੰ ਮੰਨ ਕੇ ਉਹਦਾ ਹੀ ਆਕਾਰ ਬਣ ਗਏ। ਗਲਵੱਕੜੀ ਵਿੱਚ ਲੈ ਲਿਆ ਜਦ ਮੁਰਦਾ ਖਾਣ ਦੇ ਵੇਲੇ, ਕਹਿੰਦੇ ਮੁਰਦਾ ਕਿਹੜੇ ਪਾਸਿਓਂ ਖਾਵਾਂ, ਤਾਂ ਉੱਥੇ ਕੁਛ ਵੀ ਨਾ ਰਿਹਾ। ਫਿਰ ਗੁਰੂ ਨਾਨਕ ਦੇਵ ਜੀ ਨੇ ਆਪਣੀ ਗਲਵੱਕੜੀ 'ਚ ਲੈ ਕੇ ਕਿਹਾ ਸੀ, ਤੁਸੀਂ ਸਾਡੇ ਅੰਗਾਂ ਨਾਲ ਲੱਗੇ ਹੋ, ਇਸ ਕਰਕੇ ਅੱਜ ਤੋਂ ਅੰਗਦ ਹੋਏ। ਗੁਰੂ ਅੰਗਦ ਦੇਵ ਜੀ ਮਹਾਰਾਜ ਬਣਾਇਆ। ਇਉਂ ਹੁਕਮੀ ਦੇ ਹੁਕਮ ਨੂੰ ਮੰਨਣ ਵਾਲੇ ਹੁਕਮੀ ਦਾ ਆਕਾਰ ਹੀ ਬਣ ਜਾਂਦੇ ਨੇ। ਹੁਕਮ ਨਾ ਕਹਿਆ ਜਾਈ। ਹੁਣ ਬ੍ਰਹਮ giani ਦੇ ਹੁਕਮ ਨੂੰ ਵੀ ਆਪਾਂ ਕਥਨ ਕਰਕੇ ਨਹੀਂ ਦੱਸ ਸਕਦੇ, ਕਿਉਂਕਿ ਬ੍ਰਹਮ giani ਕੀ ਗਤ ਬ੍ਰਹਮ giani ਜਾਣੈ। ਆਪਾਂ ਨਹੀਂ ਕੁਝ ਕਹਿ ਸਕਦੇ। ਆਮ ਸਧਾਰਨ ਵਿਅਕਤੀ ਤਾਂ ਉਹਨਾਂ ਨਾਲ ਵਰਤ ਹੀ ਨਹੀਂ ਨਾ ਸਕਦਾ, ਨਾ ਹੀ ਉਹ ਨੇੜੇ ਲਾਉਣ ਛੇਤੀ, ਕਿਉਂਕਿ ਉਹਨਾਂ ਦੇ ਬਚਨ ਵੀ ਇਹੋ ਜਿਹੀ ਕਿਸਮ ਦੇ ਹੁੰਦੇ ਨੇ, ਵਾਹਿਗੁਰੂ ਜਾਣਦਾ, ਬਸ ਉਹਨਾਂ ਨਾਲ ਰਹਿਣਾ ਔਖਾ ਹੁੰਦਾ, ਜਿਹੜੀ ਆਪਣੀ ਸਮਝ ਤੋਂ ਸਾਰਾ ਕੁਝ ਪਰੇ ਹੀ ਹੁੰਦਾ। ਸੋ ਇਸ ਕਰਕੇ ਮਹਾਤਮਾ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਾ ਜਿਹਾ ਬਚਨ ਕਰਦੇ ਜਿਹੜਾ ਸਾਡੇ ਦਿਮਾਗ ਵਿੱਚ ਵੀ ਨਹੀਂ ਹੁੰਦਾ। ਉੱਥੇ ਆਪਾਂ ਵੀ ਉਲਝੇਵੇਂ 'ਚ ਪੈ ਜਾਂਦੇ ਹਾਂ ਕਿ ਇਹ ਇਹਨਾਂ ਨੇ ਕੀ ਬਚਨ ਕਰ ਦਿੱਤਾ, ਉਹਨਾਂ ਦੀ ਮਰਜ਼ੀ ਹੈ। ਇਸੇ ਕਰਕੇ ਤਾਂ ਅੱਜ ਦੇ ਯੁੱਗ ਵਿੱਚ ਬ੍ਰਹਮ giani ਅਲੋਪ ਹੋ ਗਏ ਨੇ, ਕਿਉਂਕਿ ਆਪਾਂ ਅਧਿਕਾਰੀ ਨਹੀਂ ਹੈ, ਆਪਾਂ ਆ ਗਏ ਕਿੰਤੂ ਪਰੰਤੂ ਵਾਲੇ ਬੰਦੇ। ਜਦੋਂ ਅਸੀਂ ਪੁਰਾਣੇ ਮਹਾਂਪੁਰਸ਼ਾਂ ਦੇ ਕਈ ਐਸੇ ਮਹਾਂਪੁਰਸ਼ ਨੇ ਖੜੇ ਖੜੇ ਕਹਿਣਗੇ ਤੁਸੀਂ ਇਸ ਗੱਲ ਤੇ ਤੁਸੀਂ ਵੀ ਕਿੰਤੂ ਕਰ ਦੇਣ, ਇਹ ਕਿਵੇਂ ਹੋ ਸਕਦਾ ਜੀ। ਇਸੇ ਕਰਕੇ ਤਾਂ ਮੈਂ ਸੁਣਾਉਣ ਤੋਂ ਵੀ ਡਰਦਾ ਰਹਿਣਾ ਤੁਹਾਨੂੰ, ਬਾਬਾ ਇਹਨਾਂ ਦਾ ਕੀ ਪਤਾ ਗਲ ਪੈ ਜਾਣ ਮੇਰੇ ਐਵੇਂ, ਵੀ ਕਹਿਣ ਇਹ ਗੱਲ ਕਿਵੇਂ ਹੋ ਸਕਦੀ। ਮਹਾਤਮਾ ਦਾ ਕੋਈ ਪਤਾ ਨਹੀਂ ਹੁੰਦਾ, ਉਹ ਖੜੇ ਖੜੇ ਕਹਿ ਦੇਣਗੇ ਕਿਸੇ ਵੀ ਬੰਦੇ ਦੇ ਆ ਰੱਬ ਖੜਾ ਬਈ, ਮੱਥਾ ਟੇਕਦੇ ਨੇ। ਹੁਣ ਆਮ ਬੰਦਾ ਕਹਿੰਦਾ ਇਹ ਰੱਬ ਹੈ ਕਿਤੇ, ਅਸੀਂ ਨਹੀਂ ਮੰਨਦੇ ਇਹਨੂੰ। ਉਹ ਕਹਿੰਦਾ ਜਾ ਭਲਿਆ ਲੋਕਾਂ, ਚੰਦ ਘੜੀਆਂ ਲਈ ਪਰਮਾਤਮਾ ਇੱਥੇ ਆਇਆ ਸੀ, ਮੈਂ ਤੈਨੂੰ ਤਾਂ ਦੱਸ ਦਿੱਤਾ ਸੀ ਵੀ ਹੁਣ ਤੇਰਾ ਕੰਮ ਬਣ ਜਾਣਾ ਸੀ। ਸਾਰਾ ਹੀ ਕੰਮ ਖਰਾਬ ਕਰ ਲੈਂਦਾ ਆਮ ਇਨਸਾਨ। ਇਸੇ ਕਰਕੇ ਮਹਾਤਮਾ ਅਲੋਪ ਹੋ ਕੇ ਬੈਠੇ ਰਹਿੰਦੇ ਨੇ, ਆਪਣੇ ਗੁਪਤ ਰੂਪ ਵਿੱਚ ਬੈਠ ਜਾਂਦੇ ਨੇ। ਉਹਨਾਂ ਨੂੰ ਪਤਾ ਕੋਈ ਜਗਿਆਸੂ ਹੈ ਹੀ ਨਹੀਂ, ਕਿਉਂਕਿ ਜਿਹੜੇ ਬਚਨ ਅਕਾਲ ਪੁਰਖ ਨੇ ਕਰਨੇ ਨੇ ਉਹ ਬ੍ਰਹਮ giani ਹੀ ਕਰ ਦਿੰਦੇ ਨੇ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਲੈ ਪੁਰਖਾ ਚੱਕ ਪੰਡ ਸਿਰ ਦੇ ਉੱਤੇ, ਤੇ ਇਹ ਕੰਮ ਤੁਸੀਂ ਨਹੀਂ ਕਰ ਸਕਦੇ ਖੇਤੀਬਾੜੀ ਦਾ। ਸਿਰ ਦੇ ਉੱਤੇ ਪੰਡ ਚੁਕਾ ਦਿੱਤੀ।
ਲਿਆ ਕੇ ਘਰੇ ਰੱਖ ਦਿੱਤੀ। ਮਾਤਾ ਸੁਲੱਖਣੀ ਕਹਿਣ ਲੱਗੇ, ਤੁਸੀਂ ਦੇਖ ਤਾਂ ਲੈਂਦੇ, ਇੰਨੇ ਸੋਹਣੇ ਬਸਤਰ ਪਾਏ ਹੋਏ ਸੀ ਇਹਨਾਂ ਨੇ, ਤੁਸੀਂ ਸਾਰੇ ਖਰਾਬ ਕਰਤੇ ਵਿਚਾਰਿਆਂ ਦੇ, ਏਡੀ ਦੂਰੋਂ ਆਏ ਨੇ, ਕਿੰਨੇ ਸਿਲਕੀ ਕੱਪੜੇ ਪਾਏ ਹੋਏ ਉਹਨਾਂ ਨੇ ਸੋਹਣੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਵੀ ਦੁਨੀਆ ਵਾਂਗੂ ਲੱਗੀ ਕਰ, ਪਰਮੇਸ਼ਰ ਕੀ ਏ? ਮਹਾਰਾਜ ਮਾਤਾ ਸੁਲੱਖਣੀ ਨੂੰ ਪਰਮੇਸ਼ਰ ਕੀ ਏ ਜ਼ਿਆਦਾ ਕਿਹਾ ਕਰਦੇ, ਪਰਮੇਸ਼ਰ ਕੀ ਤੂੰ ਵੀ ਇਉਂ ਕਰਨ ਲੱਗ ਗਈ। ਪਰਮੇਸ਼ਰੀ ਤਾਂ ਕਹਿੰਦੇ ਨੇ ਕਿਉਂਕਿ ਗੁਰੂ ਨਾਨਕ ਦੇਵ ਜੀ ਆਪ ਪਰਮੇਸ਼ਰ ਨੇ, ਤੇ ਉਹ ਪਰਮੇਸ਼ਰੀ ਤਾਂ ਕਿ ਉਹ ਮਾਇਆ ਸਾਰੀ ਸ੍ਰਿਸ਼ਟੀ ਦੀ ਮਾਤਾ ਸੁਲੱਖਣੀ, ਇਸ ਕਰਕੇ ਗੋਝ ਭੇਦ ਹੈ ਇਹ। ਕਹਿੰਦੇ ਪਰਮੇਸ਼ਰ ਕੀ ਤੂੰ ਵੀ ਦੇਖਣ ਲੱਗ ਪਈ ਦੁਨੀਆ ਵਾਂਗੂ, ਜਰਾ ਨੇੜੇ ਹੋ ਕੇ ਤਾਂ ਦੇਖ। ਤਾਂ ਨੇੜੇ ਹੋ ਕੇ ਦੇਖਦੀ ਉਹ ਚਿੱਕੜ ਨਹੀਂ ਹੈ, ਉਹ ਤਾਂ ਸਾਰਾ ਕੇਸਰ ਛਿੜਕਿਆ ਹੋਇਆ ਤੇ ਸਿਰ ਦੇ ਉੱਤੇ ਵੱਡਾ ਸਾਰਾ ਛਤਰ ਝੂਲਦਾ ਜਦ ਦਿਖਾਇਆ। ਕਹਿੰਦੇ ਪੰਡ ਚੱਕੀ ਹੋਈ ਆ ਕਿ ਛਤਰ ਚੱਕਿਆ ਹੋਇਆ? ਕਹਿੰਦੇ ਮਹਾਰਾਜ ਇਹ ਤਾਂ ਛਤਰ ਹੈ। ਕਹਿੰਦੇ ਫਿਰ ਤੂੰ ਦੁਨੀਆ ਵਾਲੇ ਪਾਸੇ ਨੂੰ ਕਿਉਂ ਤੁਰ ਗਈ? ਸੰਸਾਰ ਨੂੰ ਤਾਂ ਇਹ ਪੰਡ ਹੀ ਦਿਖਦੀ ਹੈ, ਪਰ ਸਾਡੇ ਭਾਣੇ ਇਸ ਤਾਂ ਛਤਰ ਚੁਕਾ ਦਿੱਤਾ ਇਹਨਾਂ ਨੂੰ ਅੱਜ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਮੇਰਾ ਹੁਕਮ ਮੰਨਦਾ ਨਾ, ਮੇਰਾ ਹੀ ਰੂਪ ਹੋ ਜਾਂਦਾ। ਗੁਰੂ ਅਮਰਦਾਸ ਜੀ ਨੇ ਹੁਕਮ ਮੰਨਿਆ, ਗੁਰੂ ਅੰਗਦ ਦਾ ਰੂਪ ਹੀ ਹੋ ਗਏ ਉਹ। ਜੇ ਬ੍ਰਹਮ giani ਬਚਨ ਮੰਨਦਾ, ਬ੍ਰਹਮ giani ਉਹਦਾ ਹੀ ਰੂਪ ਹੋ ਜਾਂਦਾ। ਜੇ ਆਪਾਂ ਮੰਨ ਲਵਾਂਗੇ ਬਚਨ ਤਾਂ ਆਪਾਂ ਵੀ ਉਹਦਾ ਹੀ ਰੂਪ ਹੋ ਜਾਵਾਂਗੇ। ਸਤਿਗੁਰੂ ਕਹਿੰਦੇ ਆਓ ਹੁਕਮੀ ਦੇ ਹੁਕਮ ਨੂੰ ਮੰਨਣ ਨਾਲ ਹੁਕਮੀ ਦਾ ਆਕਾਰ ਹੀ ਬਣ ਜਾਈਦਾ। ਹੁਕਮ ਕਦੇ ਤੁਸੀਂ ਇਸ ਗੱਲ ਨੂੰ ਨਹੀਂ ਨੋਟ ਕੀਤਾ, ਜਿਹੜੇ ਵੱਡੇ ਘਰਾਣਿਆਂ ਦੇ ਵਿੱਚ ਜਿਹੜੇ ਉਹਨਾਂ ਦਾ ਵੱਡਾ ਮੁਖੀ ਹੁੰਦਾ ਉਹਨੂੰ ਹੁਕਮ ਕਿਹਾ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜਾ ਵੱਡਾ ਅਕਾਲ ਪੁਰਖ ਵਾਹਿਗੁਰੂ ਆ, ਉਹ ਹੁਕਮ ਜਿਹੜਾ ਨਾ, ਉਹ ਕਹਿੰਦੇ ਕਹਿਆ, ਉਹਨੇ ਬਚਨ ਕਿਹਾ ਨਾ ਜਾਈ। ਕਹਿੰਦੇ ਬ੍ਰਹਮ giani ਨਹੀਂ ਕਿਤੇ ਜਾਂਦੇ, ਨਾ ਜੰਮਦੇ ਨਾ ਮਰਦੇ, ਨਾ ਆਉਂਦੇ ਨਾ ਜਾਂਦੇ, ਇਹ ਮੇਰੇ ਵਿੱਚ ਹੀ ਲੀਨ ਹੋ ਜਾਂਦੇ ਨੇ। ਹੁਕਮੀ ਹੋਵਨ ਜੀ, ਜਿਹੜਾ ਹੁਕਮ ਨੂੰ ਮੰਨਣ ਵਾਲਾ ਹੁਕਮੀ ਬ੍ਰਹਮ giani ਹੈ, ਉਹਦੇ ਜਿੰਨੇ ਵੀ ਜੀ ਜੰਤ ਨੇ ਦੁਨੀਆ ਦੇ 84 ਲੱਖ ਹੈ ਦੇਵਤੇ ਨੇ, ਇਹਦੇ ਹੁਕਮ ਵਿੱਚ ਚੱਲਣ ਲੱਗ ਜਾਂਦੇ ਨੇ ਸਾਰੇ। ਬ੍ਰਹਮ giani ਦਾ ਤੇ ਪਰਮੇਸ਼ਰ ਦਾ ਕਿੰਨਾ ਕੁ ਫਰਕ ਹੁੰਦਾ? ਜੇ ਪਾਣੀ ਦਾ ਘੜਾ ਭਰ ਕੇ ਆਪਾਂ ਸਮੁੰਦਰ ਦੇ ਵਿੱਚ ਰੱਖ ਦਈਏ, ਪਾਣੀ ਦਾ ਵੀ ਭਰਿਆ ਹੋਇਆ ਤੇ ਸਮੁੰਦਰ ਦੇ ਚਾਰੇ ਪਾਸੇ ਉਹ ਘੜੇ ਦੇ ਪਾਣੀ ਹੈ, ਉਹਦੇ ਅੰਦਰ ਵੀ ਪਾਣੀ ਹੈ। ਸਿਰਫ ਇੰਨਾ ਕਹਿ ਵੀ ਸਮੁੰਦਰ ਦਾ ਕੋਈ ਆਕਾਰ ਨਹੀਂ ਤੇ ਉਹਦਾ ਆਕਾਰ ਨਜ਼ਰ ਆ ਰਿਹਾ ਘੜੇ ਦਾ, ਹੈ ਉਹਦੇ ਵਿੱਚ ਹੀ ਲੀਨ। ਜਦੋਂ ਉਹਦੀ ਪਰਾਰਬਧ ਮੁੱਕ ਗਈ, ਘੜਾ ਟੁੱਟ ਗਿਆ, ਤਾਂ ਉਹਨੇ ਉਹਦੇ ਵਿੱਚ ਹੀ ਲੀਨ ਹੋ ਜਾਣਾ। ਬ੍ਰਹਮ giani ਇੰਨਾ ਪਰਮੇਸ਼ਰ ਦੇ ਅੰਦਰ ਸਮਾ ਜਾਂਦਾ ਹੈ ਕਿ ਬਾਬਾ ਬੁੱਢਾ ਜੀ ਵਰਗੇ ਮਹਾਂਪੁਰਸ਼, ਜੇ ਆਪ ਸ਼ਾਮ ਦੀ ਜਿਹੜੇ katha ਸੁਣਦੇ ਹੋ, ਉਹਨਾਂ ਨੂੰ ਪਤਾ ਕਿ ਬਾਬਾ ਬੁੱਢਾ ਜੀ ਨਾਲ ਛੇਵੇਂ ਪਾਤਸ਼ਾਹ ਕਿੰਨੇ ਲੀਨ ਹੋ ਗਏ ਸੀ ਇੱਕ ਵਾਰ ਅੰਤਮ ਸਮੇਂ ਤੇ। ਇੱਕ ਦੂਜੇ ਦਾ ਖਿਆਲ ਹੀ ਨਹੀਂ ਰਿਹਾ।
ਕਿਉਂਕਿ ਜਦੋਂ ਆਪਾਂ ਪਰਮੇਸ਼ਰ ਵਿੱਚ ਲੀਨ ਹੁੰਦੇ ਆਂ, ਪਰਮੇਸ਼ਰ ਆਪਣੇ ਵਿੱਚ ਲੀਨ ਹੋ ਜਾਂਦਾ। ਜਦ ਭਾਈ ਗੋਂਦੇ ਨੇ ਕਾਬਲ ਵਿੱਚ ਬੈਠੇ ਜਦ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਬਾਣੀ ਪੜ੍ਹੀ, ਸਿਮਰਨ ਕੀਤਾ, ਚਿੱਤ ਜੁੜ ਗਿਆ ਸੱਤਵੇਂ ਪਾਤਸ਼ਾਹ ਦੇ ਚਰਨਾਂ 'ਚ। ਜਦ ਚਿੱਤ ਜੁੜ ਗਿਆ ਸੱਤਵੇਂ ਪਾਤਸ਼ਾਹ ਦੇ ਚਰਨਾਂ 'ਚ, ਮਹਾਰਾਜ ਵੀ ਜੁੜ ਗਏ ਉਹਦੇ ਵਿੱਚ। ਹੁਣ ਲਾਂਗਰੀ ਆਇਆ, ਮਹਾਰਾਜ ਪ੍ਰਸ਼ਾਦਾ ਛਕ ਲਓ, ਲੰਗਰ ਤਿਆਰ ਹੈ। ਫੇਰ ਬੋਲਿਆ, ਫੇਰ ਗੁਰਸਿੱਖ ਕਹਿੰਦੇ ਬੈਠ ਜਾ, ਕੋਈ ਗੱਲ ਆ ਅੱਜ ਮਹਾਰਾਜ ਜਿਹੜਾ ਐ ਬੈਠੇ ਨੇ। ਜਦ ਸ਼ਾਮ ਦਾ ਤੀਜਾ ਚੌਥਾ ਪਹਿਰ ਚਲਿਆ ਗਿਆ, 3 ਵਜੇ ਤੋਂ ਬਾਅਦ ਤੇ 4 ਵਜੇ ਜਾ ਕੇ ਮਹਾਰਾਜ ਨੇ ਨੇਤਰ ਖੋਲੇ। ਮਹਾਰਾਜ ਕਹਿੰਦੇ ਲਿਆਓ ਭਾਈ ਪ੍ਰਸ਼ਾਦਾ ਲਿਆਓ। ਹੌਲੀ ਹੌਲੀ ਫਿਰ ਜਿਹੜੇ ਨੇੜਲੇ ਗੁਰਸਿੱਖ ਹੁੰਦੇ ਨੇ, ਬਹੁਤਾ ਨੇੜੇ ਹੁੰਦੇ ਨੇ, ਕਹਿਣ ਲੱਗੇ ਮਹਾਰਾਜ ਅੱਜ ਆਪ ਜੀ ਸਾਨੂੰ ਕਿਰਪਾ ਕਰਕੇ ਦੱਸੋ ਕੀ ਗੱਲ ਹੈ ਵੀ ਆਪ ਜੀ ਇੰਨੇ ਲੀਨ ਹੋ ਗਏ। ਕਹਿੰਦੇ ਭਾਈ ਗੋਂਦੇ ਨੇ ਸਾਡੇ ਚਰਨ ਪਕੜ ਲਏ ਧਿਆਨ ਦੇ ਨਾਲ। ਕਹਿੰਦੇ ਅਸੀਂ ਸੋਚਿਆ ਜੇ ਅਸੀਂ ਹਿੱਲ ਗਏ ਨਾ ਤਾਂ ਉਹਦਾ ਧਿਆਨ ਟੁੱਟ ਜਾਣਾ ਉੱਥੇ, ਇਸ ਕਰਕੇ ਅਸੀਂ ਆਪਣੇ ਪਿਆਰੇ ਦੇ ਪਿਆਰ ਨੂੰ ਲੈ ਕੇ ਹਿੱਲੇ ਹੀ ਨਹੀਂ, ਚੁੱਪ ਕਰਕੇ ਬੈਠੇ ਰਹੇ ਵੀ ਉਹਨੂੰ ਆਨੰਦ ਮਾਣਨ ਦਈਏ। ਉਹ ਸਾਡੇ ਧਿਆਨ ਦਾ ਆਨੰਦ ਮਾਣਦਾ ਰਿਹਾ, ਅਸੀਂ ਉਹਦਾ ਆਨੰਦ ਮਾਣਦੇ ਰਹੇ। ਰੱਬ ਆਪਣਾ ਆਨੰਦ ਮਾਣਦਾ। ਜਦ ਆਪਾਂ ਉਹਨੂੰ ਯਾਦ ਕਰਦੇ ਹਾਂ ਉਦੋਂ ਉਹ ਆਪਾਂ ਨੂੰ ਯਾਦ ਕਰਦਾ ਹੁੰਦਾ। ਜਦ ਆਪਾਂ ਸਾਰੇ ਜਣੇ ਮਿਲ ਕੇ ਕਹਿੰਦੇ ਆ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਉਹ ਜਦੋਂ ਆਪਾਂ ਬੰਦ ਕਰਤਾ, ਉਹ ਕਹਿੰਦਾ ਹੋਰ ਕਰੋ। ਮਹਾਰਾਜ ਇਹ ਕੰਮਕਾਰ ਵਾਲੇ ਬੰਦੇ ਆ ਜੀ, ਇਹ ਜ਼ਿਆਦਾ ਜਾਪ ਨਹੀਂ ਕਰ ਸਕਦੇ। ਕਹਿੰਦੇ ਮੈਨੂੰ ਤਾਂ ਬੜਾ ਆਨੰਦ ਆ ਰਿਹਾ ਸੀ ਜਦ ਤੁਸੀਂ ਜਪ ਰਹੇ ਸੀ ਨਾ, ਮੇਰਾ ਚਿੱਤ ਕਰਦਾ ਸਾਰੀ ਸੰਗਤ 24 ਘੰਟੇ ਜਪੀ ਜਾਏ, ਮੈਂ ਤੁਹਾਡੇ 'ਚ ਧਿਆਨ ਜੋੜਾਂ, ਤੁਸੀਂ ਮੇਰੇ 'ਚ ਜੋੜੋ। ਪਰਮਾਤਮਾ ਉਦੋਂ ਬਹੁਤ ਆਨੰਦਿਤ ਹੋ ਜਾਂਦੇ ਜਦੋਂ ਸੰਗਤ ਨਾਮ ਜਪਦੀ। ਭਾਈ ਗੋਂਦੇ ਨੇ ਜਿਵੇਂ ਚਰਨ ਪਕੜ ਲਏ। ਇਸ ਕਰਕੇ ਜਿੰਨੇ ਜੀ ਨੇ ਸਾਰੇ ਉਸ ਬ੍ਰਹਮ giani ਦੇ ਵਸੀਕਾਰ ਹੋ ਜਾਂਦੇ ਨੇ। ਜਿੰਨੀ ਅਥਾਰਟੀ ਪਰਮਾਤਮਾ ਦੀ ਹੈ, ਉਹ ਤੋਂ ਵੱਧ ਬ੍ਰਹਮ giani ਦੀ ਬਣ ਜਾਂਦੀ ਹੈ। ਇਹ ਨਹੀਂ ਕਿ ਉਹਦੀ ਬਣ ਜਾਂਦੀ ਹੈ, ਪਰਮਾਤਮਾ ਖੁਦ ਕਹਿੰਦੇ ਨੇ ਮੇਰੀ ਬੰਧੀ ਭਗਤ ਛੁਡਾਵੈ, ਬੰਧੈ ਭਗਤ ਨਾ ਛੂਟੈ ਮੋਹਿ। ਕਹਿੰਦੇ ਨੇ ਉਹ ਮੈਂ ਆਪਣੇ ਨਾਲੋਂ ਵੀ ਵੱਧ ਵਡਿਆਈ ਸੰਗਤ ਨੂੰ ਦਿੱਤੀ ਹੈ।
ਆਪ ਕਹਿੰਦੇ ਨੇ ਮੇਰਾ ਪੰਜਵੇਂ ਪਾਤਸ਼ਾਹ ਕਹਿੰਦੇ ਜਿੱਥੇ ਅਸੀਂ ਬੈਠਣਾ ਹਰਿਮੰਦਰ ਸਾਹਿਬ, ਉਹ ਥਾਂ ਮੇਰਾ ਨੀਵਾਂ ਰੱਖਿਓ। ਕਿਉਂ? ਕਿਉਂਕਿ ਜਿੱਥੇ ਸੰਗਤ ਬਹਿੰਦੀ ਉਹ ਥਾਂ ਉੱਚਾ ਹੋਵੇ, ਮੈਂ ਨੀਵਾਂ ਬੈਠਾ। ਆਪਾਂ ਨੂੰ ਵੱਡੀ ਵਡਿਆਈ ਦਿੰਦੇ ਨੇ। ਫਿਰ ਸੇਵਕਾਂ ਨੂੰ, ਬ੍ਰਹਮ ਗਿਆਨੀਆਂ ਨੂੰ ਵੱਡੀ ਵਡਿਆਈ ਦਿੰਦੇ ਨੇ ਮਹਾਰਾਜ ਜੀ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੰਨੇ ਵੀ ਜੀ ਜੰਤ ਛੋਟੇ ਵੱਡੇ ਬ੍ਰਹਮ giani ਦੇ ਵਸੀਕਾਰ ਹੀ ਹੁੰਦੇ ਨੇ ਸਾਰੇ, ਕੋਈ ਉਹਦੇ ਤੋਂ ਬਾਹਰ ਨਹੀਂ ਜਾ ਸਕਦਾ। ਜੇ ਉਹਨਾਂ ਦੇ ਹੁਕਮ ਦੇ ਵਿੱਚ ਆਮ ਜੀਵ ਚੱਲ ਪੈਣ ਤਾਂ ਹੁਕਮ ਮਿਲੈ ਵਡਿਆਈ। ਬ੍ਰਹਮ giani ਦੇ ਹੁਕਮ ਵਿੱਚ ਜੇ ਕੋਈ ਚੱਲਣ ਲੱਗ ਜਾਵੇ, ਉਹਨਾਂ ਦੇ ਬਚਨਾਂ ਨੂੰ ਮੰਨਣ ਲੱਗ ਜੇ, ਇਉਂ ਕਿ ਨਾਨਕ ਬ੍ਰਹਮ giani ਆਪ ਪਰਮੇਸ਼ਰ ਰੂਪ ਕਰਕੇ ਜਾਣ ਕੇ ਮੰਨੇ, ਤਾਂ ਉਸ ਜਿੰਨਾ ਮਰਜ਼ੀ ਬੰਦੇ ਨੂੰ ਕਿਸੇ ਪਾਸੇ ਧੱਕੇ ਪੈਂਦੇ ਹੋਣ, ਜੇ ਉਹ ਬ੍ਰਹਮ giani ਦਾ ਬਚਨ ਮੰਨ ਲਵੇ ਨਾ, ਉਹਨੂੰ ਵਡਿਆਈਆਂ ਮਿਲਣ ਲੱਗ ਜਾਂਦੀਆਂ। ਬਚਨ ਮੰਨਣੇ ਤੇ ਹੀ ਸਾਰੀ ਗੱਲ ਹੈ, ਕਿਉਂਕਿ ਆਪਾਂ ਥੋੜਾ ਜਿਹਾ ਵਖਰੇਵਾਂ ਰੱਖ ਲੈਂਦੇ ਹਾਂ। ਆਪਾਂ ਘੜਾ ਰੂਪ ਦੇਖਦੇ ਹਾਂ ਉਹਨੂੰ, ਇਹ ਨਹੀਂ ਦੇਖਦੇ ਕਿ ਘੜੇ ਵਿੱਚ ਸਮੁੰਦਰ ਦਾ ਪਾਣੀ ਹੈ ਤੇ ਘੜੇ ਦੇ ਬਾਹਰ ਵੀ ਸਮੁੰਦਰ ਦਾ ਪਾਣੀ ਹੈ। ਉਹ ਇੱਕੋ ਹੀ ਰੂਪ ਹੋਏ ਬੈਠੇ ਨੇ, ਉਹ ਬ੍ਰਹਮ ਰੂਪ ਹੋਏ ਬੈਠੇ ਨੇ। ਭਾਈ ਕੱਟੂ ਨੂੰ ਸ਼ਹਿਦ ਹੀ ਨਹੀਂ ਛਕਾਇਆ। ਕਹਿੰਦੇ ਪਹਿਲਾਂ ਛੇਵੇਂ ਪਾਤਸ਼ਾਹ ਨੂੰ, ਛੇਵੇਂ ਪਾਤਸ਼ਾਹ ਕਹਿੰਦੇ ਕੀੜੇ ਪੈ ਗਏ, ਪਹਿਲਾਂ ਉਹਨੂੰ ਛਕਾ ਕੇ ਆਓ ਜਿੱਥੇ ਮੈਂ ਬੈਠਾ। ਉਹ ਮੈਂ ਉਹਦੇ ਹਿਰਦੇ 'ਚ ਬੈਠਾ, ਮੈਂ ਉਹਦੀ ਜ਼ੁਬਾਨ ਤੇ ਭਾਈ ਕੱਟੂ ਦੇ ਬੈਠਾ, ਤੇ ਉੱਥੇ ਸ਼ਹਿਦ ਨਹੀਂ ਛਕਾ ਕੇ ਆਏ। ਇਸ ਕਰਕੇ ਮਹਾਰਾਜ ਕਹਿੰਦੇ ਜੇ ਬ੍ਰਹਮ giani ਦੇ ਹੁਕਮ ਦੇ ਵਿੱਚ ਚੱਲਿਆ ਜਾਵੇ ਤਾਂ ਉਹਨੂੰ ਵੱਡੀਆਂ ਵਡਿਆਈਆਂ ਮਿਲਦੀਆਂ ਨੇ। ਹੁਕਮੀ ਉੱਤਮ ਨੀਚ, ਬ੍ਰਹਮ giani ਦੇ ਹੁਕਮ ਵਿੱਚ ਅਥਵਾ ਸਤਿਗੁਰੂ ਦੇ ਹੁਕਮ ਵਿੱਚ, ਕਿਉਂਕਿ ਜਿਹੜਾ ਹੁਕਮੀ ਹੋਵਨ ਆਕਾਰ ਹੈ ਇਹ ਤਾਂ ਪਰਮੇਸ਼ਰ ਲਈ ਰੱਖਿਆ ਨਾ। ਆ ਜਿਹੜਾ ਹੁਕਮੀ ਹੋਵਨ ਆਕਾਰ ਦੂਜੇ ਭਾਵ ਵਿੱਚ ਆਪਾਂ ਹੁਣ ਚੱਲ ਰਹੇ, ਇਹ ਸਤਿਗੁਰੂ ਲਈ ਤੇ ਬ੍ਰਹਮ giani ਦੇ ਇੱਕੋ ਜਿਹੀ ਚੱਲ ਰਿਹਾ। ਹੁਕਮੀ ਉੱਤਮ ਨੀਚ, ਜਿਹੜਾ ਹੁਕਮ ਨੂੰ ਮੰਨਣ ਵਾਲਾ ਹੁਕਮੀ ਪੁਰਸ਼ ਹੈ ਨਾ, ਉਹਦੇ ਹੁਕਮ ਦੇ ਵਿੱਚ ਜਿਹੜੇ ਨੀਚ ਪੁਰਸ਼ ਨੇ ਉਹ ਵੀ ਉੱਤਮ ਬਣ ਜਾਂਦੇ ਨੇ। ਸੋ ਜਿਵੇਂ ਸ੍ਰੀ ਖਡੂਰ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਵੇਲੇ ਖੀਰ ਖਾਣਾ ਸਿੱਖ ਆ ਕੇ ਕੋਈ ਐਵੇਂ ਡੁਪਲੀਕੇਟ ਸਿੱਖ ਬਣ ਗਿਆ, ਕੱਪੜੇ ਕੁੱਪੜੇ ਜੇ ਪਾ ਕੇ ਖੀਰ ਖਾਣ ਬਈ ਵਧੀਆ ਮਿਲਦੀ ਖੀਰ, ਵਿੱਚ ਘਿਓ ਪੈਂਦਾ, ਖਾ ਪੀ ਕੇ ਸੌਂ ਜਾ ਕਰੇ, ਫੇਰ ਖਾਵੇ ਫੇਰ ਸੌਂ ਜੇ। ਕਈ ਗੁਰਸਿੱਖਾਂ ਨੇ ਕਿਹਾ ਭਾਈ ਕੋਈ ਸੇਵਾ ਵੀ ਕਰਿਆ ਕਰ ਤੂੰ, ਖੀਰ ਦੀਆਂ ਕੜਾਹੀਆਂ ਭਰ ਭਰ ਖਾ ਗਿਆ। ਬਾਬਾ ਬੁੱਢਾ ਜੀ ਨੇ ਕਿਹਾ, ਕਹਿੰਦਾ ਮੈਂ ਨਹੀਂ ਮੰਨਦਾ ਤੁਹਾਨੂੰ, ਐਵੇਂ ਗਵਾਰ ਜੱਟ ਇਕੱਠੇ ਹੋਏ ਸਾਰੇ। ਕਹਿੰਦੇ ਕਿਉਂ? ਮੈਂ ਤਾਂ ਗੁਰੂ ਅੰਗਦ ਦੇਵ ਜੀ ਨੂੰ ਮੰਨਦਾ ਬਸ। ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਅਸੀਂ ਤਾਂ guru granth sahib ਨੂੰ ਮੰਨਦੇ ਹਾਂ, ਅਸੀਂ ਨਹੀਂ ਕਿਸੇ ਸੰਤ ਸੁੰਤ ਨੂੰ ਮੰਨਦੇ। ਉਹ ਕਹਿੰਦਾ ਮੈਂ ਤੁਹਾਨੂੰ ਕਿਸੇ ਨੂੰ ਨਹੀਂ ਮੰਨਦਾ, ਸਭ ਰਿਜੈਕਟ ਕਰਦਾ ਮੈਂ ਗੁਰੂ ਅੰਗਦ ਦੇਵ ਜੀ ਨੂੰ ਮੰਨਾਂਗਾ। ਸਾਰੇ ਬੜੇ ਹੈਰਾਨ। 6 ਮਹੀਨੇ ਉਹ ਖੀਰ ਖਾਂਦਾ ਰਿਹਾ, ਭਰੇ ਵੱਡੀ ਸਾਰੀ ਪਰਾਤ ਜੀ ਖਾ ਜਾ ਕਰੇ, ਫੇਰ ਭਰੇ ਫੇਰ ਖਾ ਜਾ, ਫੇਰ ਸੌਂ ਜਾ ਕਰੇ, ਕਾਫੀ ਮੋਟਾ ਤਾਜ਼ਾ ਹੋ ਗਿਆ। ਇੱਕ ਦਿਨ ਕੁਦਰਤੀ ਉਹਦੇ ਕਮਰੇ ਦੇ ਮੂਹਰੇ ਆਸਣ ਮਹਾਰਾਜ ਨੇ ਲਾਇਆ ਤੇ ਲੰਗਰ ਉੱਥੇ ਹੀ ਸੀ, ਲੰਗਰ ਦੇ ਵਿੱਚ ਹੀ ਆਸਣ ਲਾਇਆ।
ਮਹਾਰਾਜ ਪ੍ਰਸ਼ਾਦਾ ਛਕਣ ਆਏ। ਉਹਨੇ ਜਦ ਰੌਲਾ ਸੁਣਿਆ ਸਤਨਾਮ ਵਾਹਿਗੁਰੂ, ਪੰਗਤਾਂ ਲੱਗੀਆਂ, ਉਹ ਵੀ ਜਾ ਕੇ ਭੱਜ ਕੇ ਆ ਕੇ ਪੰਗਤ 'ਚ ਬਹਿਣ ਲੱਗਿਆ। ਜਦ ਅਚਾਨਕ ਦੇਖਿਆ ਮਹਾਰਾਜ ਬੈਠੇ, ਫਟਾਫਟ ਮੱਥਾ ਟੇਕਣ ਲੱਗ ਗਿਆ, ਅੱਖਾਂ ਜਿਹੀਆਂ ਮਲਦਾ। ਮਹਾਰਾਜ ਕਹਿੰਦੇ ਇਹ ਕੌਣ ਹੈ? ਕਹਿੰਦੇ ਮਹਾਰਾਜ ਇਹ ਕਈ ਮਹੀਨਿਆਂ ਤੋਂ ਆਇਆ ਹੋਇਆ, ਬਸ ਖੀਰ ਖਾਂਦਾ ਸੌਂ ਜਾਂਦਾ। ਅਸੀਂ ਇਹਨੂੰ ਕਿਹਾ ਵੀ ਸੀ ਲੱਕੜਾਂ ਦੀ ਸੇਵਾ, ਕੋਈ ਲੰਗਰ ਦੀ ਸੇਵਾ ਕਰਿਆ ਕਰ, ਗੁਰੂ ਘਰ ਦਾ ਰਾਸ਼ਨ ਨਹੀਂ ਛਕੀਦਾ। ਇਹ ਮਹਾਰਾਜ ਕਹਿੰਦਾ ਮੈਂ ਤਾਂ ਗੁਰੂ ਅੰਗਦ ਦੇਵ ਜੀ ਦਾ ਹੀ ਬਚਨ ਮੰਨਣਾ, ਹੋਰ ਕਿਸੇ ਦਾ ਬਚਨ ਨਹੀਂ, ਨਾ ਮੈਂ ਸੰਗਤ ਦਾ ਮੰਨਣਾ, ਨਾ ਮੈਂ ਕਿਸੇ ਸਿੱਖ ਦਾ ਬਚਨ ਮੰਨਣਾ। ਮਹਾਰਾਜ ਕਹਿੰਦੇ ਪਿਆਰਿਆ ਮੇਰਾ ਬਚਨ ਕੀ ਮੰਨੇਗਾ ਤੂੰ, ਹੁਣ ਤੇਰੀ ਉਮਰ 8 ਪਹਿਰ ਬਾਕੀ ਹੈ, ਹੁਣ ਤੂੰ ਮੇਰਾ ਉਹ ਬਚਨ ਕੀ ਮੰਨੇਗਾ, ਤੇਰਾ ਮੈਂ ਭਲਾ ਕਿੱਦਾਂ ਕਰਾਂ ਹੁਣ? ਘਬਰਾ ਗਿਆ। ਮਹਾਰਾਜ ਜਿਵੇਂ ਕਿਵੇਂ ਮੇਰਾ ਭਲਾ ਕਰੋ। ਮਹਾਰਾਜ ਕਹਿੰਦੇ ਫਿਰ ਮੰਨੇਗਾ? ਕਹਿੰਦੇ ਹਾਂ। ਮਹਾਰਾਜ ਕਹਿੰਦੇ ਜੰਗਲ ਵਿੱਚ ਜਾ ਕੇ ਲੱਕੜਾਂ ਦੀ ਚਿਖਾ ਬਣਾ ਕੇ ਅੱਗ ਲਾ ਕੇ ਉਹ ਤੇ ਸੜ ਜਾ, ਤਾਂ ਤੇਰਾ ਭਲਾ ਹੋ ਸਕਦਾ, ਨਹੀਂ ਹੋਰ ਕੋਈ ਰਸਤਾ ਨਹੀਂ ਹੁਣ। ਫਿਰ ਘਬਰਾ ਗਿਆ, ਚਲਿਆ ਗਿਆ ਜੰਗਲ ਜਾ ਕੇ ਚਿਖਾ ਬਣਾ ਲਈ, ਅੱਗ ਵੀ ਲਾ ਲਈ। ਕਹਿੰਦਾ ਦੇਖੋ ਸਿੱਖਾਂ ਨੇ ਕਿੱਡੀ ਈਰਖਾ ਨਾਲ ਮੈਨੂੰ ਫਸਾਤਾ, ਮਹਾਰਾਜ ਨੂੰ ਇਉਂ ਕਹਿਤਾ, ਪਤਾ ਨਹੀਂ ਕੀ ਕੀ ਬੁੜਬੁੜ ਕਰਦਾ ਰਿਹਾ ਉੱਥੇ। ਇਹਨਾਂ ਨੂੰ ਇੱਕ ਚੋਰ ਆ ਗਿਆ, ਉਹਦੇ ਕੋਲ ਵਾਹਵਾ ਸਾਰਾ ਸਮਾਨ, ਮੋਤੀ ਹੀਰੇ ਕਾਫੀ ਸਮਾਨ ਚੱਕਿਆ ਹੋਇਆ, ਪੰਡ ਬੰਨੀ, ਉਹਦਾ ਨਾਮ ਮੇਹਰਾ। ਉਹ ਆ ਕੇ ਕਹਿਣ ਲੱਗਿਆ ਕਿਉਂ ਬਈ ਤੂੰ ਅੱਗ ਦੇ ਦੁਆਲੇ ਗੇੜੇ ਕੱਢੀ ਜਾਂਦਾ? ਕਹਿੰਦਾ ਮੈਨੂੰ ਮਹਾਰਾਜ ਨੇ ਇਉਂ ਸਾਰੀ ਗੱਲ ਸੁਣਾਈ, ਆ ਸਿੱਖਾਂ ਨੇ ਮੈਨੂੰ ਈਰਖਾ ਨਾਲ ਕਢਾਤਾ ਜੀ, ਅਖੇ ਅੱਗ 'ਚ ਸੜ ਮਰ, ਆਖੇ ਤੇ ਤੇਰੀ ਕਲਿਆਣ ਹੋ ਜੂ। ਉਹ ਮੇਹਰਾ ਚੋਰ ਜਿਹੜਾ ਸੀ ਉਹਦੇ ਮਗਰ ਰਾਜੇ ਦੇ ਸਿਪਾਹੀ ਲੱਗੇ ਹੋਏ ਸੀ। ਉਹ ਕਹਿੰਦਾ ਪਿਆਰਿਆ ਇਹ ਬਚਨ ਮੈਨੂੰ ਦੇ, ਤੂੰ ਆ ਫੜ ਹੀਰੇ ਮੋਤੀ ਜਵਾਹਰਾਤ, ਤੂੰ ਨਹੀਂ ਨਾ ਮਰਨਾ, ਤੂੰ ਆਹ ਤਾਂ ਲੈ ਕੇ ਭੱਜ, ਤੂੰ ਤਾਂ ਮੌਜਾਂ ਕਰ ਜਾ ਕੇ, ਉਹ ਮੇਰਾ ਭਲਾ ਹੋ ਜੂ, ਮੈਂ ਸਾਰੀ ਜ਼ਿੰਦਗੀ ਪਾਪ ਕੀਤੇ ਨੇ, ਮੈਂ ਅੱਗ 'ਚ ਸੜਦਾ। ਉਹ ਨੀਚ ਆਦਮੀ ਉੱਤਮ ਬਣ ਜਾਂਦਾ ਹੁਕਮ ਨੂੰ ਮੰਨ ਕੇ। ਉਹਨੇ ਕੀ ਕੀਤਾ, ਚੀਖਾ 'ਚ ਛਾਲ ਮਾਰਤੀ। ਉਹ ਜਦ ਤੇਰੀ ਭਾਈ ਮੇਰੇ ਮੌਤ ਹੀ ਨਹੀਂ ਆਈ, ਤੈਨੂੰ ਅੱਗ ਨੇ ਸਾੜਨਾ ਕੀ? ਲਓ ਇਹ ਤਾਂ ਉਹਦੀ ਆਈ ਸੀ, ਉਹਨੇ ਮਰਨਾ। ਉਹ ਐਸੀ ਕਿਰਪਾ ਹੋਈ ਮਹਾਰਾਜ ਦੀ, ਅੱਗ ਹੀ ਬੁਝ ਗਈ। ਕਮਾਲ ਹੋ ਗਈ, ਅੱਗ ਬੁਝ ਗਈ। ਸੋ ਇਹਨੂੰ ਇੰਨੀ ਸ਼ਰਧਾ ਹੋਈ ਕਿ ਇਹਦੇ ਤੇ ਬਚਨ ਮੰਨਣ ਨਾਲ ਹੀ ਬਖਸ਼ਿਸ਼ ਹੋ ਗਈ। ਉੱਥੋਂ ਹੀ ਸ੍ਰੀ ਖਡੂਰ ਸਾਹਿਬ ਨੂੰ ਚੱਲ ਪਿਆ ਮਹਾਰਾਜ ਵੱਲ ਨੂੰ, ਤੇ ਇਹਨੂੰ ਭੱਜ ਕੇ ਪੁਲਿਸ ਵਾਲਿਆਂ ਨੇ ਉਹਨਾਂ ਨੇ ਫੜ ਲਿਆ, ਰਾਜੇ ਦੇ ਸਿਪਾਹੀਆਂ ਨੇ। ਮਹਾਰਾਜ ਨੇ ਕਿਹਾ ਤੇਰੀ ਉਮਰ 8 ਪਹਿਰ ਹੈ। ਪੂਰੇ 8 ਪਹਿਰ ਬਾਅਦ ਇਹਨੂੰ ਉਹਨਾਂ ਨੇ ਸੂਲੀ ਤੇ ਚੜਾ ਕੇ ਮਾਰ ਦਿੱਤਾ, ਤਾਂ ਮਰ ਗਿਆ। ਤੇ ਭਾਈ ਮੇਹਰਾ ਮਹਾਰਾਜ ਕੋਲ ਪਹੁੰਚ ਗਿਆ। ਮਹਾਰਾਜ ਨੇ ਕਿਹਾ ਧੰਨ ਹੈ ਪਿਆਰਿਆ, ਸਾਡੇ ਬਚਨ ਮੰਨੇ ਨੇ, ਤੂੰ ਗਲ ਨਾਲ ਲਾ ਲੈ। ਦੇਖੋ ਇੱਕ ਚੋਰ ਨੂੰ ਗਲ ਨਾਲ ਲਾ। ਸਤਿਗੁਰੂ ਕਹਿੰਦੇ ਪਿਆਰਿਆ ਫਿਰ ਇਉਂ ਕਰਿਆ ਕਰ, ਹੁਣ ਭਲਾ ਤਾਂ ਤੇਰਾ ਹੋ ਹੀ ਗਿਆ ਸਮਝ, ਕਿਉਂਕਿ ਸਾਡਾ ਬਚਨ ਮੰਨ ਲਿਆ। 21 ਪਾਠ ਜਪਜੀ ਸਾਹਿਬ ਦੇ ਰੋਜ਼ ਕਰਿਆ ਕਰ। ਫਿਰ ਭਾਈ ਮੇਰੇ ਨੂੰ 21 ਪਾਠ ਜਪਜੀ ਸਾਹਿਬ ਦੇ ਮਹਾਰਾਜ ਨੇ ਹੀ ਕਰਨ ਲਾਇਆ ਸੀ। ਬ੍ਰਹਮ ਗਿਆਨ ਦਿੱਤਾ ਗੁਰੂ ਅੰਗਦ ਦੇਵ ਜੀ ਨੇ ਬਚਨ ਮੰਨਣ ਕਰਕੇ, ਅਤੇ ਇਸ ਨੂੰ ਇੰਨਾ ਵਡਿਆਇਆ ਕਿ ਸਤਿਗੁਰੂ ਦੇ ਬੜੇ sikhi ਦਾ ਇਹਨੇ ਪ੍ਰਚਾਰ ਕੀਤਾ। ਤਾਂ ਮਹਾਰਾਜ ਕਹਿੰਦੇ ਹੁਕਮੀ ਪਰਮੇਸ਼ਰ ਦੇ ਹੁਕਮ ਵਿੱਚ ਚੱਲਣ ਨਾਲ ਨੀਚ ਆਦਮੀ ਵੀ ਉੱਤਮ ਬਣ ਜਾਂਦਾ। ਹੁਕਮ ਲੇਖ ਦੁੱਖ ਸੁੱਖ ਪਾਈਆ ਹੈ। ਮਹਾਰਾਜ ਕਹਿੰਦੇ ਜਿਹਦੇ ਕਰਮਾਂ ਵਿੱਚ ਹੁਕਮੀ ਪਰਮੇਸ਼ਰ ਨੇ ਦੁੱਖ ਲਿਖਿਆ ਹੋਇਆ, ਜੇ ਉਹ ਬ੍ਰਹਮ giani ਦਾ ਬਚਨ ਮੰਨ ਲਏ, ਜੇ ਸਤਿਗੁਰੂ ਦਾ ਬਚਨ ਮੰਨ ਲਏ ਤਾਂ ਸੁੱਖ ਪਾਈਐ, ਤਾਂ ਕਹਿੰਦੇ ਉਹਨੂੰ ਭਾਈ ਸੁੱਖ ਮਿਲਦਾ। ਜੇ ਕੋਈ ਬੰਦਾ ਬਚਨ ਮੰਨ ਲਏ ਨਾ, ਜਿਵੇਂ ਮਲੂਕਾ ਚੌਧਰੀ ਸੀ, ਗੁਰੂ ਅੰਗਦ ਦੇਵ ਮਹਾਰਾਜ ਨੂੰ ਕਹਿੰਦਾ ਮੈਨੂੰ ਮਿਰਗੀ ਦਾ ਦੌਰਾ ਪੈ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਲੂਕਿਆ ਫਿਰ ਇਹ ਸ਼ਰਾਬ ਛੱਡ ਦੇ, ਅੱਜ ਤੋਂ ਮਿਰਗੀ ਨਹੀਂ ਪਵੇਗੀ ਤੈਨੂੰ। ਸ਼ਰਾਬ ਛੱਡਤੀ, ਬੜਾ ਸਮਾਂ ਲੰਘ ਗਿਆ, ਤੰਦਰੁਸਤ ਹੋ ਜਾਣਾ ਜਦ ਬੰਦਾ ਫਿਰ ਛਾਲਾਂ ਮਾਰਨ ਲੱਗ ਜਾਂਦਾ। ਫਿਰ ਦੋਸਤ ਮਿੱਤਰ ਇਕੱਠੇ ਹੋ ਗਏ, ਫਿਰ ਇੱਕ ਦਿਨ ਮੀਂਹ ਪੈ ਗਿਆ, ਫੁਹਾਰ ਬਣ ਗਈ, ਠੰਡੀ ਠੰਡੀ ਹਵਾ ਚੱਲੀ, ਕਹਿੰਦੇ ਮਲੂਕਿਆ ਅੱਜ ਤਾਂ ਬਈ ਪੀਏ। ਕਹਿੰਦਾ ਨਾ ਬਈ ਮੈਨੂੰ ਦੌਰਾ ਪੈ ਜਾ। ਉਹ ਗਈ ਆਈ ਗੱਲ, ਹੁਣ ਦੌਰੇ ਦੂਰੇ ਕਿਹੜੇ ਪੈਣੇ, ਲਿਆਈਏ ਬਈ। ਪੀਣ ਲੱਗ ਪਿਆ, ਹੋਰ ਪੀ ਗਿਆ, ਚੁਬਾਰੇ ਚੜ ਗਿਆ, ਉੱਤੇ ਚੜ ਕੇ ਉੱਚੀ ਉੱਚੀ ਲਲਕਾਰੇ ਮਾਰੇ। ਮਹਾਰਾਜ ਦਾ ਨਾਲ ਹੀ ਸੀ ਸਥਾਨ ਤਪਿਆਣਾ ਸਾਹਿਬ। ਉੱਚੀ ਖੜ ਕੇ ਕਹਿੰਦਾ ਤਪਾ ਜੀ ਮੈਂ ਪੀ ਲਈ ਆ, ਅੱਜ ਨਹੀਂ ਮੈਨੂੰ ਕੋਈ ਰੋਕ ਸਕਦਾ। ਮਹਾਰਾਜ ਕਹਿੰਦੇ ਇਹ ਵੀ ਮੇਰੇ ਹੁਕਮ ਦੀ ਬੰਨੀ ਖੜੀ ਆ ਗਈ। ਫਿਰ ਮਿਰਗੀ ਛੱਡਤੀ ਮਹਾਰਾਜ ਨੇ, ਜਾਂ ਮਿਰਗੀ ਦਾ ਦੌਰਾ ਪਿਆ, ਚੁਬਾਰੇ ਦੇ ਉੱਤੋਂ ਹੀ ਧੜੰਮ ਕਰਕੇ ਥੱਲੇ ਡਿੱਗਿਆ, ਗਰਦਨ ਵੱਜੀ ਥੱਲੇ, ਨਾਲ ਹੀ ਚੜਾਈ ਕਰ ਗਿਆ। ਇਸ ਕਰਕੇ ਜੇ ਕੋਈ ਬਚਨ ਉਹਨੇ ਮੰਨਿਆ ਸੀ ਤਾਂ ਸੁੱਖ ਮਿਲ ਗਿਆ, ਜੇ ਬਚਨ ਨਹੀਂ ਮੰਨਿਆ ਤਾਂ ਦੁੱਖ ਮਿਲ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਬਚਨ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਤਰਦਾ ਕਾਹਦੇ ਨਾਲ ਹੈ? ਗੁਰ ਪ੍ਰਸਾਦੀ ਤਰੀਐ। ਤਰਨਾ ਤਾਂ ਹੈੱਡਕੁਆਟਰ ਤੋਂ ਹੈ। ਬਚਨ ਸੰਤਾਂ ਦਾ ਮੰਨਣਾ, ਜੇ ਸੰਗਤ ਦਾ ਵੀ ਬਚਨ ਮੰਨ ਲਵੇ ਤਾਂ ਵੀ ਗੁਰੂ ਦੀ ਕਿਰਪਾ ਨਾਲ ਹੀ ਤਰਦਾ, ਤਾਰਨਾ ਤਾਂ ਮਹਾਰਾਜ ਜੀ ਨਹੀਂ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਹੁਕਮ ਜੇ ਉਹਦੇ ਹੁਕਮ ਵਿੱਚ ਦੁੱਖ ਵੀ ਲਿਖਿਆ ਹੋਇਆ ਨਾ, ਬ੍ਰਹਮ giani ਉਹਨੂੰ ਸੁੱਖ ਵਿੱਚ ਤਬਦੀਲ ਕਰ ਸਕਦਾ, ਵਾਹਿਗੁਰੂ ਨੂੰ ਕੋਈ ਇਤਰਾਜ਼ ਨਹੀਂ। ਕਹਿੰਦੇ ਮੈਂ ਭੇਜੇ ਹੀ ਇਸੇ ਕੰਮ ਇਹਨੂੰ ਵੀ ਦੁਖੀਆਂ ਨੂੰ ਸੁਖੀ ਕਰੋ ਜਾ ਕੇ, ਆਪਣੀ ਕਮਾਈ ਵਿੱਚੋਂ ਹਿੱਸਾ ਦੇ ਕੇ। ਇਸ ਪ੍ਰਕਾਰ ਬਾਕੀ ਕੱਲ ਨੂੰ ਵਿਚਾਰ ਕਰਾਂਗੇ, ਸਮਾਂ ਹੋ ਗਿਆ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ। ਆਓ ਰਸਨਾ ਨੂੰ ਪਵਿੱਤਰ ਕਰੀਏ। ਵਾਹਿਗੁਰੂ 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 ਵਾਹਿਗੁਰੂ।